ਵੇਖੋ, ਆਪਾਂ ਅੱਜ ਦੂਜਾ ਦਿਨ ਹੈ ਰਾਤ ਦਾ ਇੱਥੇ, ਦੂਸਰੀ ਵੀਡੀਓ, ਮਤਲਬ ਕਿ ਦੂਜੇ ਦਿਨ ਦੀ ਰਾਤ ਦੀ ਵੀਡੀਓ ਇੱਥੇ ਮੇਲੇ ਤੇ ਮਾਤਾ ਨਹਿਰੇ ਵਾਲੇ ਦੀ। ਕਿੰਨਾ ਸੋਹਣਾ ਮਾਹੌਲ ਬਣਿਆ। ਦੇਖੋ, ਉਹ ਬੇੜੀਆਂ ਚੱਲ ਰਹੀਆਂ, ਪੰਘੂੜੇ ਚੱਲਦੇ ਪਏ ਨੇ। ਚਲੀਏ, ਅਸੀਂ ਮੇਲੇ ਦੀ ਵੀਡੀਓ ਬਣਾਣੀ ਏ। ਨਹੀਂ, ਜਿਵੇਂ ਅੱਗੇ ਗਿਆ ਸੀ। ਕਿੰਨਾ ਪਿਆਰਾ ਮਾਹੌਲ ਬਣਿਆ ਵਾ ਇੱਥੇ। ਤੇ ਨਾਲੇ ਮੇਰੇ ਦੋਸਤ ਆਏ ਨੇ, ਮੇਰੇ ਮਾਮੂ ਦੇ ਮੁੰਡੇ, ਮਾਮੇ ਆਏ ਨੇ ਮੇਰੇ ਨਾਲ। ਦੇਖੋ, ਮੇਲੇ ਨੂੰ ਇੰਜੋਏ ਕਰੋ ਘਰੇ ਬੈਠੇ ਬੈਠੇ, ਆਪਣੇ ਵੀਡੀਓ ਨੂੰ, ਚੈਨਲ ਨੂੰ ਸਪੋਰਟ ਕਰੋ, ਹੋਰ ਵੀਡੀਓ ਮਿਲਣਗੀਆਂ ਤੁਹਾਨੂੰ। ਤਾਂ ਦੂਸਰਾ ਦਿਨ ਹੈ ਅੱਜ ਮਾਤਾ ਨਹਿਰਾ ਵਾਲੇ ਮੇਲੇ ਦਾ ਇੱਥੇ ਮੇਰਾ। ਮੈਂ ਇੱਥੇ ਆਏ ਨੂੰ ਦੂਜੇ ਦਿਨ ਹੋ ਗਿਆ। ਵੈਸੇ ਮੇਲਾ ਬਹੁਤ ਦਿਨਾਂ ਦਾ, ਕਾਫੀ ਦਿਨਾਂ ਦਾ ਚੱਲਿਆ ਹੋਇਆ, 4-5 ਦਿਨਾਂ ਦਾ, ਸ਼ਾਇਦ 10 ਕੁ ਦਿਨ ਹੋ ਗਏ ਨੇ ਮੇਲਾ ਚੱਲੇ ਨੂੰ ਤਾਂ, ਤੇ ਮੈਂ ਲੇਟ ਹੋ ਗਿਆ ਸੀ, ਤੀਸਰੇ ਦਿਨ ਆਇਆ ਸੀ ਮੈਂ। ਅੱਜ ਦੂਸਰਾ ਦਿਨ ਹੈ ਰਾਤ ਦਾ ਮੇਰਾ ਇੱਥੇ। ਦਿਨ ਦੀਆਂ ਵੀ ਵੀਡੀਓ ਵਿੱਚ ਪਾਈਆਂ ਨੇ। ਕਾਫੀ ਸੋਹਣਾ ਮੰਜ਼ਲ ਬਣਿਆ ਇੱਥੇ। ਦੇਖੋ ਕਿੰਨੇ ਸੋਹਣੇ ਪੰਘੂੜੇ ਆਏ ਹਨਾ। ਓਹੋ, ਬੇੜੀ ਕਿੰਨੀ ਉੱਚੀ ਜਾ ਰਹੀ ਦੇਖੋ। ਮੈਂ ਕਹਿੰਦਾ ਕਿਸੇ ਨੂੰ ਡਰ ਹੀ ਨਹੀਂ ਲੱਗਦਾ। ਉਹ ਮੈਨੂੰ ਲੰਘ ਲੈਣ ਦੋ, ਮੈਨੂੰ ਲੰਘ ਲੈਣ ਦੋ, ਉਹ ਮੈਨੂੰ ਅੱਗੇ ਜਾ ਲੈਣ ਦੋ। ਭੀੜ ਭੜੱਕਾ ਬੜਾ ਹੋਇਆ ਇੱਥੇ।
ਮੇਰੇ ਨਾਲ ਦਾ ਕਿੱਥੇ ਰਹਿ ਗਿਆ?
ਇੱਥੇ ਹੈਗਾ ਸੀ, ਉਹ ਹੈਗਾ, ਉਹ ਹੈਗਾ। ਓ ਹੋ ਹੋ ਹੋ, ਓ ਓ, ਕਾਫੀ ਕੰਮ ਉੱਚਾ ਚੱਲ ਰਿਹਾ ਹੈ। ਕੀ ਹੋ ਗਿਆ? ਕੀ ਕਹਿੰਦਾ ਹੋ ਗਿਆ?
ਕਹਿੰਦਾ ਮੰਡੀਰ ਵੇਖ ਕੇ।
ਅੱਛਾ,
ਇੱਥੇ ਲੱਤਾਂ ਹੀ ਚਕਾਉਂਦੇ ਨੇ।
ਸਹੀ ਗੱਲ ਏ,
ਹੋਰ ਸਟੈਪ ਰਹੀ ਨਹੀਂ ਗਿਆ ਹੁਣ ਕੋਈ।
ਸਹੀ ਗੱਲ ਏ। ਭੀੜ ਭੜੱਕਾ ਬਾਹਲਾ ਇੱਥੇ, ਟੁਰਨਾ ਬਾਹਲਾ ਔਖਾ ਹੈ। ਆਹ ਗੋਲ ਘੁੰਮਣ ਵਾਲਾ ਫਲੂਦਾ ਆਈਸਕ੍ਰੀਮ, ਫਲੂਦਾ ਆਈਸਕ੍ਰੀਮ। ਆਹ ਵਿੱਚ ਵਿਚਾਰੀ ਰੋਕਤਾ ਨੇ ਇੱਕ ਤਾਂ। ਕਾਫੀ ਸੋਹਣਾ ਮੇਲਾ ਲੱਗਿਆ, ਦੇਖ ਸਕਦੇ ਹੋ ਤੁਸੀਂ। ਬਾਕੀ ਇਹ ਮਾਤਾ ਨਹਿਰਾ ਵਾਲਾ ਮੇਲਾ ਆਪਣਾ, ਜੋ ਫਿਰੋਜ਼ਪੁਰ ਵਾਲੀ ਸਾਈਡ ਲੱਗਦਾ ਹੈ। ਚੱਲਿਆ ਚੱਲ, ਤਾਂ ਆਪਣੇ ਚੈਨਲ ਨੂੰ ਸਪੋਰਟ ਕਰਿਓ ਤਾਂ ਕਿ ਤੁਹਾਨੂੰ ਝੰਡਾ ਲੈ ਕੇ ਚੱਲੇ ਆ।
ਕੀ ਖਾਣਾ ਦੇ? ਕੀ ਖਾਣਾ ਹੈ? ਕੀ ਖਾਣਾ ਹੈ? ਫਿਰ ਝੂਟਾ ਵੀ ਲੈ ਲਾਂਗੇ।
ਅਸੀਂ ਕੋਈ ਚੀਜ਼ ਖਾਂਦੇ ਹਾਂ, ਵੇਹਨੇ ਕੋਈ।
ਖਾ ਲੈਨੇ ਆ, ਦੱਸੋ ਤਾਂ ਸਹੀ।
ਉਹ ਆਂਦਾ ਨਹੀਂ ਅਸੀਂ।
ਇੱਕ ਵਾਰੀ ਆਪਾਂ ਹੀ ਵੀਡੀਓ ਬਣਾ ਲਈਏ, ਫਿਰ ਖਾ ਤੇ ਫਿਰ ਝੂਟਾ ਲੈ ਲਾਂਗੇ। ਜਿੱਥੇ ਕੋਈ ਚੀਜ਼ ਪਸੰਦ ਆਵੇ ਖਾਣ ਲਈ ਰੁਕ ਜਾਓ ਦੇ ਕਿ ਠੰਡੀ ਚੀਜ਼ ਖਾਣੀ ਦੇ। ਖਾਣਾ ਕੀ ਦੇ? ਖਾਣੀ ਕੀ ਦੇ? ਕੀ ਖਾਣਾ ਦੇ? ਜਿਹੜੀ ਚੀਜ਼ ਪਸੰਦ ਆਵੇ ਰੁਕ ਜਾਵੀਂ ਉੱਥੇ।
ਜਿਹੜੀ ਪਸੰਦ ਆਵੇ ਰੋਕ।
ਮੂਵੀ ਨੂੰ ਕੀ, ਮੂਵੀ ਬੰਦੀ ਰਹਿੰਦੀ ਏ।
ਕਿਉਂ ਬਣਾਵਾ ਫਿਰਨੇ?
ਹੈ YouTube ਤੇ ਪਾਣਾ ਹੁੰਦਾ। ਚਲੋ ਚਲੋ, ਇਹਨਾਂ ਨੂੰ ਕੁਝ ਖਵਾ ਲਈਏ।